ਬਾਰਾਂ ਹਜ਼ਾਰ ਰੁਪਏ ਦਾ ਇਨਸਟੈਂਟ ਡਿਸਕਾਊਂਟ ਹੈ।
ਬਾਰਾਂ ਹਜ਼ਾਰ ਰੁਪਏ ਦਾ ਡਿਸਕਾਊਂਟ ਇਹ ਵਾਲੇ ਫਰਿੱਜ ਦੇ ਉੱਪਰ
ਹਾਂਜੀ ਹਾਂਜੀ, ਨਾਲ ਦੀ ਨਾਲ ਸਰ ਬਾਰਾਂ ਹਜ਼ਾਰ ਰੁਪਏ ਘੱਟ ਜਾਏਗਾ ਜੀ।
ਖਾਤੇ 'ਚ, ਕਿਆ ਬਾਤ।
ਕੋਈ ਕਿਸ਼ਤਾਂ ਨਹੀਂ, ਕੋਈ ਕੁਛ ਨਹੀਂ। ਕਿਸ਼ਤਾਂ ਵੀ ਕਰਾਉਣਾ ਚਾਹੇ ਤਾਂ ਵੀ ਹੋ ਜਾਣਗੀਆਂ ਜੀ।
ਠੀਕ ਹੈ ਜੀ।
ਠੀਕ ਹੈ ਜੀ। ਆਹ ਫਰਿੱਜ ਆ ਗਿਆ ਸਰ, ਇਹ ਤੇ ਵੀ ਬਹੁਤ ਅੱਛਾ ਡਿਸਕਾਊਂਟ ਚੱਲ ਰਿਹਾ ਸਰ।
ਹਾਂਜੀ ਹਾਂਜੀ ਹਾਂਜੀ
ਜਿਹੜੀ ਹੁਣ ਦੀਵਾਲੀ, ਵੈਸੇ ਤਾਂ ਇਹਨਾਂ ਦੀ ਸਰ ਜਿਹੜੀ ਹੁੰਦੀ ਹੈ ਦੋ ਸਾਲ ਦੀ ਕੰਪਲੀਟ ਗਾਰੰਟੀ ਹੁੰਦੀ ਹੈ, ਪੰਜ ਸਾਲ ਦੀ ਮੋਟਰ ਦੀ ਹੁੰਦੀ ਹੈ।
ਹਾਂਜੀ। ਓਕੇ ਜੀ।
ਦੀਵਾਲੀ ਤੇ ਹੁਣ ਇਹ ਵੀ ਡਬਲ ਮਿਲੇਗੀ ਜੀ ਆਪਾਂ ਨੂੰ, ਚਾਰ ਸਾਲ ਦੀ ਕੰਪਲੀਟ ਵਾਰੰਟੀ ਸਾਰੀ, ਹਾਂ ਡਬਲ ਹੋ ਗਈ, ਚਾਰ ਸਾਲ ਦੀ ਫੁੱਲ ਵਾਰੰਟੀ, ਦਸ ਸਾਲ ਦੀ ਮੋਟਰ ਦੀ ਵਾਰੰਟੀ।
ਅੱਛਾ, ਸਾਰੀ ਉਮਰ ਕਹਿ ਸਕਦੇ ਆਪਾਂ। ਹਾਂਜੀ, ਠੀਕ ਹੈ ਜੀ।
ਚਾਰ ਸਾਲ ਤੱਕ ਕੋਈ ਵੀ ਦਿੱਕਤ ਤੁਹਾਡੇ ਕੋਈ ਚਾਰਜ ਨਹੀਂ, ਕੁਝ ਵੀ ਨਹੀਂ ਜੀ।
ਹਾਂਜੀ,
ਦਸ ਸਾਲ ਤੱਕ ਮੋਟਰ ਫ੍ਰੀ ਆਫ ਕਾਸਟ ਪਏਗੀ।
ਓਕੇ। ਹਾਂਜੀ
ਜਿਹੜੀ ਹੁਣ ਆਪਣੇ Diwali offer ਸਟਾਰਟ ਹੋ ਚੁੱਕੀ ਹੈ ਸਾਰੀ ਆਪਣੀਆਂ, ਤੇ ਦੀਵਾਲੀ ਦੇ ਆਫਰ ਦੇ ਨਾਲ ਜਿਹੜੀ ਹੁਣ ਵਾਸ਼ਿੰਗ ਮਸ਼ੀਨਸ ਨੇ ਸਾਰੀਆਂ ਆਪਣੇ ਕੋਲੇ ਸੈਮੀ ਆਟੋਮੈਟਿਕ ਮਿਲ ਜੇਗੀ ਜੀ, ਫੁੱਲੀ ਆਟੋਮੈਟਿਕ ਮਿਲ ਜੇਗੀ।
ਹਾਂਜੀ ਹਾਂਜੀ
ਫੁੱਲੀ ਦੇ ਵਿੱਚ ਆਪਣੇ ਕੋਲੇ ਟੌਪ ਲੋਡ, ਫਰੰਟ ਲੋਡ, ਸਾਰੀ ਫੁੱਲ ਰੇਂਜ ਮਿਲ ਜੇਗੀ।
ਹਾਂਜੀ
ਤੇ ਜਿਹੜੀ ਆਪਣੇ ਨੇ ਤੇ ਇੱਕ ਐਕਸਟਰਾ ਆਫਰ ਜਿਹੜੀ ਦੀਵਾਲੀ ਤੇ ਚੱਲ ਰਹੀ, ਇੱਕ ਤਾਂ ਰੇਟ ਡਿਸਕਾਊਂਟ ਆ ਗਿਆ ਸਰ ਆਪਣੇ ਦੋ ਤੋਂ ਤਿੰਨ ਹਜ਼ਾਰ ਰੁਪਏ ਦਾ ਰੇਟ ਦਾ ਬੈਨੀਫਿਟ ਆ ਗਿਆ।
ਹਾਂਜੀ ਹਾਂਜੀ।
ਇੱਕ ਜਿਹੜਾ ਐਕਸਟਰਾ ਜੇ ਕੋਈ ਵੀਰ ਭਰਾ ਆਪਣਾ ਇਸ ਤੇ ਈ ਐਮ ਆਈ ਤੇ ਲੈਣਾ ਚਾਹੁੰਦੇ ਨੇ, ਆਪਾਂ ਨੂੰ ਈ ਐਮ I ਵੀ ਬਹੁਤ ਈਜ਼ੀਲੀ ਹੋ ਜਾਣਗੀਆਂ ਜੀ।
ਸਾਰਿਆਂ ਦੇ ਮਿਲ ਜੂ, ਸਾਰੇ ਕਾਸੇ ਦਾ।
ਹਰੇਕ ਪ੍ਰੋਡਕਟ ਤੇ ਈ ਐਮ I ਮਿਲ ਜਾਏਗੀ। ਤੁਸੀਂ ਈ ਐਮ I ਵੀ ਦੇਖੋ, ਚਾਹੇ ਤੁਸੀਂ ਮੇਰੇ ਤੋਂ ਮਸ਼ੀਨ ਜਿਹੜੀ ਹੈ ਜੀ ਪੱਚੀ ਹਜ਼ਾਰ ਤੀਹ ਹਜ਼ਾਰ ਦੀ ਲੈ ਜਾਓ, ਹਜ਼ਾਰ ਰੁਪਏ ਮਹੀਨਾ ਕਿਸ਼ਤ ਹੈ ਜੀ, ਸਿਰਫ ਸਿਰਫ ਹਜ਼ਾਰ ਰੁਪਏ ਮਹੀਨਾ ਜੀ।
ਹਾਂਜੀ, ਹਜ਼ਾਰ ਰੁਪਏ ਮਹੀਨਾ, ਪੱਕੀ ਗੱਲ ਆ, ਦੇਖ ਲਓ ਮਾੜਾ ਜਿਹਾ।
ਬਿਲਕੁਲ ਪੱਕੀ ਗੱਲ ਹੈ ਜੀ। ਕੋਈ ਇੱਕ ਫੁੱਲੀ ਦੇਖੋਗੇ ਤੁਸੀਂ ਸਰ, ਸਾਰੇ ਸਾਈਜ਼ ਆਪਣੇ ਕੋਲ ਮਿਲ ਜਾਣਗੇ ਜੀ, ਸੱਤ ਕਿਲੋ ਤੋਂ ਲੈ ਕੇ ਦਸ ਬਾਰਾਂ ਕਿਲੋ ਤੱਕ ਮਿਲ ਜਾਣਗੇ ਜੀ।
ਹਾਂਜੀ ਹਾਂਜੀ ਹਾਂਜੀ।
ਜੰਬੋ ਟੱਬ ਵੀ ਆ ਜਾਂਦੇ ਨੇ ਜੀ ਸਾਰਿਆਂ ਦੇ ਵਿੱਚ, ਜੰਬੋ ਟੱਬਾ ਕਹਿੰਦੇ ਨੇ, ਬੜੇ ਟੱਬ ਸਾਈਜ਼ 'ਚ ਆ ਗਏ ਜੀ।
ਜੰਬੋ ਟੱਬ। ਹਾਂਜੀ,
ਠੀਕ ਹੈ ਸਰ, ਇਹਨਾਂ ਦੇ ਵੀ ਆਫਰ ਚੱਲ ਰਹੀ ਹੈ, ਸਿਰਫ ਦੋ ਹਜ਼ਾਰ ਰੁਪਏ ਮਹੀਨਾ ਕਿਸ਼ਤ ਹੈ ਜੀ।
ਠੀਕ ਹੈ। ਹਾਂਜੀ,
ਬ੍ਰਾਂਡ ਦੇ ਵਿੱਚ ਆਪਾਂ ਨੂੰ A to Z ਸਾਰੇ ਬ੍ਰਾਂਡਸ ਨੇ ਜੀ, ਛੋਟੇ ਤੋਂ ਛੋਟਾ ਬ੍ਰਾਂਡ ਵੀ, ਸਭ ਤੋਂ ਟੌਪ ਦਾ ਬ੍ਰਾਂਡ ਸੋਨੀ ਹੈ, ਉਹ ਵੀ ਆਪਣੇ ਕੋਲੇ ਆਪਣੇ ਕੋਲ ਸਾਰੀ ਰੇਂਜ ਮਿਲੇਗੀ ਜੀ।
ਓਕੇ ਜੀ। ਹਾਂਜੀ ਹਾਂਜੀ।
ਇਹਦੇ ਵਿੱਚ ਆਫਰ ਚੱਲ ਰਹੀ ਹੈ ਸਰ, ਦਸ ਸਾਲ ਦੀ ਇਹਨਾਂ ਦੀ ਵਾਰੰਟੀ ਹੈ ਜੀ ਮੋਟਰ ਦੀ ਜੀ।
ਦਸ ਸਾਲ ਦੀ ਵਾਰੰਟੀ ਚਿਮਨੀ ਦੀ।
ਹਾਂਜੀ ਹਾਂਜੀ ਹਾਂਜੀ। ਇਹ 'ਚ ਸਰ ਆ ਵੀ ਸਾਈਜ਼ ਆ ਜਾਣਗੇ, ਗਲਾਸ ਦੇ ਵਿੱਚ ਆ ਜਾਏਗਾ ਜੀ, ਇੱਕ ਐਲ ਸੀ ਡੀ ਲੁੱਕ ਦੇ ਵਿੱਚ ਆ ਜਾਏਗਾ ਜੀ।
ਠੀਕ ਹੈ ਜੀ। ਲੋ ਜੀ ਮਿੱਤਰੋ, ਫਾਈਨਲੀ ਆਪਾਂ ਪਹੁੰਚ ਗਏ ਜੀ dhuri ਸ਼ਹਿਰ, ਜ਼ਿਲ੍ਹਾ sangrur ਦੇ ਵਿੱਚ ਵੀਤਰਾਗ ਏਸੀ ਐਂਡ ਇਲੈਕਟ੍ਰੋਨਿਕ ਦੇ ਉੱਪਰ। ਅੱਜ ਵੀਰੇ ਆਪਾਂ ਤੁਹਾਡੇ ਵਾਸਤੇ ਘੈਂਟ ਘੈਂਟ ਆਫਰਾਂ ਲੈ ਕੇ ਆਏ ਹਾਂ ਤੇ ਬਾਕੀ ਜੀ ਇੱਧਰ ਬਾਈ ਜੀ ਬੈਠੇ ਨੇ, ਆਪਾਂ ਕਰਦੇ ਹਾਂ ਗੱਲਬਾਤ ਕਿ ਆਪਣੇ ਕੋਲ ਕਿਹੜੀ ਕਿਹੜੀ ਆਈਟਮਾਂ ਹੁੰਦੀਆਂ ਨੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ?
ਠੀਕ ਹੈ ਵੀਰੇ, ਸਿਹਤਾਂ ਕਾਇਮ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਵਧੀਆ।
ਸਭ ਤੋਂ ਪਹਿਲਾਂ ਵੀਰੇ ਆਪਣਾ ਜੀ ਐਡਰੈਸ ਕੀ ਹੈ ਵੀਰੇ ਪ੍ਰੋਪਰ ਜੀ?
ਆਪਣਾ ਵੀਰੇ dhuri ਦੇ ਵਿੱਚ ਹੈ ਜੀ, ਵੀਤਰਾਗ ਇਲੈਕਟ੍ਰੋਨਿਕਸ ਦੇ ਨਾਮ ਤੇ ਹੈ, ਲੋਹਾ ਬਾਜ਼ਾਰ ਦੇ ਵਿੱਚ ਹੈ, ਆਪੋਜ਼ਿਟ ਯਸ਼ ਚੌਧਰੀ ਮਾਰਕੀਟ, ਕਲਸੀ ਡਾਕਟਰ ਦੇ ਬਿਲਕੁਲ ਨਾਲ ਹੈ ਜੀ, ਵੀਤਰਾਗ ਇਲੈਕਟ੍ਰੋਨਿਕਸ ਦੇ ਨਾਮ ਤੇ।
ਹਾਂਜੀ, ਠੀਕ ਹੈ ਜੀ। ਵੀਰੇ ਆਪਣੇ ਕੋਲ ਕਿਹੜੀ ਕਿਹੜੀ ਆਈਟਮਾਂ ਹੋਣਗੀਆਂ ਤੇ ਆਪਣੇ ਕੋਲ ਕਿਹੜੀ ਕਿਹੜੀਆਂ ਆਫਰਾਂ ਲੱਗੀਆਂ ਹੋਈਆਂ ਨੇ ਜੀ ਵਧੀਆ ਜੀਆਂ?
ਆਜੋ ਬ੍ਰਦਰ, ਗੇੜਾ ਮਾਰਦੇ ਮਾਰਦੇ ਦਿਖਾ ਦਿੰਦੇ ਤੁਹਾਨੂੰ ਜੀ।
ਹਾਂਜੀ ਵੀਰੇ।
ਆਪਣੇ ਕੋਲ ਬ੍ਰਦਰ ਫਸਟ ਆਫ ਆਲ ਆ ਜਾਂਦੀ ਐਲ ਈ ਡੀਜ਼ ਆ ਜਾਂਦੀਆਂ ਨੇ ਜੀ, ਵਾਸ਼ਿੰਗ ਮਸ਼ੀਨਸ ਆ ਜਾਂਦੀਆਂ ਨੇ, ਏਸੀਜ਼ ਆ ਗਏ ਜੀ, ਗੀਜ਼ਰਸ ਆ ਗਏ, ਰੈਫਰੀਜਰੇਟਰ ਆ ਗਏ।
ਐਲ ਈ ਡੀਜ਼। ਹਾਂਜੀ, ਓਕੇ ਜੀ। ਹਾਂਜੀ
ਜਿਹੜੀ ਹੁਣ ਆਪਣੇ Diwali offer ਬ੍ਰਦਰ ਸਟਾਰਟ ਹੋ ਚੁੱਕੀ ਹੈ ਸਾਰੀ ਆਪਣੀਆਂ, ਤੇ ਦੀਵਾਲੀ ਦੇ ਆਫਰ ਦੇ ਨਾਲ ਜਿਹੜੀ ਹੁਣ ਵਾਸ਼ਿੰਗ ਮਸ਼ੀਨਸ ਨੇ ਸਾਰੀਆਂ ਆਪਣੇ ਕੋਲੇ ਸੈਮੀ ਆਟੋਮੈਟਿਕ ਮਿਲ ਜੇਗੀ ਜੀ, ਫੁੱਲੀ ਆਟੋਮੈਟਿਕ ਮਿਲ ਜੇਗੀ।
ਹਾਂਜੀ ਹਾਂਜੀ
ਫੁੱਲੀ ਦੇ ਵਿੱਚ ਆਪਣੇ ਕੋਲੇ ਟੌਪ ਲੋਡ, ਫਰੰਟ ਲੋਡ, ਸਾਰੀ ਫੁੱਲ ਰੇਂਜ ਮਿਲ ਜੇਗੀ।
ਹਾਂਜੀ
ਤੇ ਜਿਹੜੀ ਆਪਣੇ ਨੇ ਤੇ ਇੱਕ ਐਕਸਟਰਾ ਆਫਰ ਜਿਹੜੀ ਦੀਵਾਲੀ ਤੇ ਚੱਲ ਰਹੀ, ਇੱਕ ਤਾਂ ਰੇਟ ਡਿਸਕਾਊਂਟ ਆ ਗਿਆ ਸਰ ਆਪਣੇ ਦੋ ਤੋਂ ਤਿੰਨ ਹਜ਼ਾਰ ਰੁਪਏ ਦਾ ਰੇਟ ਦਾ ਬੈਨੀਫਿਟ ਆ ਗਿਆ।
ਹਾਂਜੀ ਹਾਂਜੀ।
ਇੱਕ ਜਿਹੜਾ ਐਕਸਟਰਾ ਜੇ ਕੋਈ ਵੀਰ ਭਰਾ ਆਪਣਾ ਇਸ ਤੇ ਈ ਐਮ ਆਈ ਤੇ ਲੈਣਾ ਚਾਹੁੰਦੇ ਨੇ, ਆਪਾਂ ਨੂੰ ਈ ਐਮ I ਵੀ ਬਹੁਤ ਈਜ਼ੀਲੀ ਹੋ ਜਾਣਗੀਆਂ ਜੀ।
ਸਾਰਿਆਂ ਦੇ ਮਿਲ ਜੂ, ਸਾਰੇ ਕਾਸੇ ਦਾ।
ਹਰੇਕ ਪ੍ਰੋਡਕਟ ਤੇ ਈ ਐਮ I ਮਿਲ ਜਾਏਗੀ। ਤੁਸੀਂ ਈ ਐਮ I ਵੀ ਦੇਖੋ, ਚਾਹੇ ਤੁਸੀਂ ਮੇਰੇ ਤੋਂ ਮਸ਼ੀਨ ਜਿਹੜੀ ਹੈ ਜੀ ਪੱਚੀ ਹਜ਼ਾਰ ਤੀਹ ਹਜ਼ਾਰ ਦੀ ਲੈ ਜਾਓ, ਹਜ਼ਾਰ ਰੁਪਏ ਮਹੀਨਾ ਕਿਸ਼ਤ ਹੈ ਜੀ, ਸਿਰਫ ਸਿਰਫ ਹਜ਼ਾਰ ਰੁਪਏ ਮਹੀਨਾ ਜੀ।
ਹਾਂਜੀ, ਹਜ਼ਾਰ ਰੁਪਏ ਮਹੀਨਾ, ਪੱਕੀ ਗੱਲ ਆ, ਦੇਖ ਲਓ ਮਾੜਾ ਜਿਹਾ।
ਬਿਲਕੁਲ ਪੱਕੀ ਗੱਲ ਹੈ ਜੀ, ਕੋਈ ਇੱਕ ਪਰਸੈਂਟ ਵੀ ਇਹ 'ਚ ਗਲਤ ਨਹੀਂ ਕੋਈ।
ਹਾਂਜੀ ਹਾਂਜੀ
ਸਿਰਫ ਐ ਮੰਨ ਕੇ ਚੱਲੋ ਪੱਚੀ ਹਜ਼ਾਰ ਰੁਪਏ ਦੀ ਮਸ਼ੀਨ ਜੀ, ਹਜ਼ਾਰ ਰੁਪਏ ਮਹੀਨਾ ਕਿਸ਼ਤ ਤੇ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਆਟੋਮੈਟਿਕ ਮਸ਼ੀਨ ਲੈਣੀ ਹੈ, ਪੰਜਾਹ ਹਜ਼ਾਰ ਦੀ ਮਸ਼ੀਨ ਹੈ, ਸਿਰਫ ਦੋ ਹਜ਼ਾਰ ਰੁਪਏ ਮਹੀਨਾ, ਸਿਰਫ ਦੋ ਹਜ਼ਾਰ ਰੁਪਏ ਮਹੀਨਾ ਕਿਸ਼ਤ ਤੇ ਜੀ।
ਸਾਰੇ ਮਿਲ ਜਾਣਗੇ ਆਪਣੇ ਕੋਲ, ਸਿਰਫ ਦੋ ਹਜ਼ਾਰ ਰੁਪਏ ਮਹੀਨਾ ਕਿਸ਼ਤ।
ਹਾਂਜੀ ਹਾਂ, ਬਹੁਤ ਅੱਛੀ ਆਫਰਸ ਚੱਲ ਰਹੀਆਂ ਨੇ ਜੀ।
ਠੀਕ ਹੈ।
ਬਾਕੀ ਆਪਣੇ ਏਸੀਜ਼ ਤੇ ਆ ਗਏ, ਇਸ ਟਾਈਮ ਏਸੀਜ਼ ਤੇ ਵੀ ਜੀ ਮਿਤਸੂਬਿਸ਼ੀ ਹੈਵੀ ਇੰਡਸਟਰੀਜ਼ ਤੇ ਇੱਕ ਸਪੈਸ਼ਲ ਡਿਸਕਾਊਂਟ ਆਇਆ ਹੋਇਆ, ਕੰਪਨੀ ਨੇ ਦਿੱਤਾ ਹੋਇਆ ਜੀ।
ਹਾਂਜੀ।
ਇੱਕ ਕਲੀਅਰੈਂਸ ਸੇਲ ਹੈ ਜੀ ਇੱਕ ਤਰ੍ਹਾਂ ਦੀ।
ਓਕੇ।
ਇਹ ਤੁਸੀਂ ਐ ਮੰਨ ਕੇ ਚੱਲੋ, ਜਿਹੜਾ ਰੇਟ ਸੱਠ ਸੱਠ ਹਜ਼ਾਰ ਰੁਪਏ ਦਾ ਸੀਗਾ ਜੀ, ਅੱਜ ਉਹ ਤੁਹਾਨੂੰ ਪੰਜ ਹਜ਼ਾਰ ਰੁਪਏ ਦਾ, ਸਿਰਫ ਪਚਵੰਜਾ ਹਜ਼ਾਰ ਰੁਪਏ ਦਾ ਏਸੀ ਮਿਲ ਜਾਏਗਾ ਜੀ।
ਹਾਂਜੀ।
ਇਹ ਇੰਨਾ ਰੇਟ ਡਿਸਕਾਊਂਟ ਆ ਗਿਆ ਜੀ ਇਸ ਤੇ ਵੀ ਜੀ।
ਠੀਕ ਹੈ ਜੀ। ਠੀਕ ਹੈ ਵੀਰੇ।
ਵਾਸ਼ਿੰਗ ਮਸ਼ੀਨ ਸਰ ਆਪਣੇ ਕੋਲੇ ਫੁੱਲ ਰੇਂਜ ਮਿਲ ਜੇਗੀ ਜੀ। ਆਪਣੇ ਕੋਲੇ ਲੋਇਡ ਦੀ ਮਿਲ ਜੇਗੀ, ਵਰਲਪੂਲ ਦੀ ਮਿਲ ਜੇਗੀ ਜੀ, ਵੋਲਟਾਸ ਦੀ ਹੈ, ਠੀਕ ਹੈ ਜੀ, ਐਲ ਜੀ ਦੀ ਮਿਲ ਜੇਗੀ, ਮਾਈਡੀਆ ਦੀ ਮਿਲ ਜੇਗੀ, ਸਾਰੀ ਆਪਣੇ ਕੋਲ ਫੁੱਲ ਰੇਂਜ ਮਿਲ ਜੇਗੀ ਜੀ ਇਹਦੇ ਵਿੱਚ ਜੀ।
ਲੋਇਡ ਕੰਪਨੀ ਦੀ। ਹਾਂਜੀ। ਹਾਂਜੀ। ਓਕੇ। ਠੀਕ ਹੈ ਜੀ। ਤੇ ਵੀਰੇ ਮਤਲਬ ਕਿ ਇਹਦੇ ਵਿੱਚ ਗਰੰਟੀ ਵਾਰੰਟੀ ਰਹਿਣਗੀਆਂ ਆਪਣੇ ਕੋਲ?
ਹਾਂਜੀ ਹਾਂਜੀ ਬਿਲਕੁਲ ਰਹਿਣਗੀਆਂ ਜੀ।
ਹਾਂਜੀ।
ਜਿਹੜੀ ਹੁਣ ਦੀਵਾਲੀ, ਵੈਸੇ ਤਾਂ ਇਹਨਾਂ ਦੀ ਸਰ ਜਿਹੜੀ ਹੁੰਦੀ ਹੈ ਦੋ ਸਾਲ ਦੀ ਕੰਪਲੀਟ ਗਾਰੰਟੀ ਹੁੰਦੀ ਹੈ, ਪੰਜ ਸਾਲ ਦੀ ਮੋਟਰ ਦੀ ਹੁੰਦੀ ਹੈ।
ਹਾਂਜੀ। ਓਕੇ ਜੀ।
ਦੀਵਾਲੀ ਤੇ ਹੁਣ ਇਹ ਵੀ ਡਬਲ ਮਿਲੇਗੀ ਜੀ ਆਪਾਂ ਨੂੰ, ਚਾਰ ਸਾਲ ਦੀ ਕੰਪਲੀਟ ਵਾਰੰਟੀ ਸਾਰੀ, ਹਾਂ ਡਬਲ ਹੋ ਗਈ, ਚਾਰ ਸਾਲ ਦੀ ਫੁੱਲ ਵਾਰੰਟੀ, ਦਸ ਸਾਲ ਦੀ ਮੋਟਰ ਦੀ ਵਾਰੰਟੀ।
ਅੱਛਾ, ਸਾਰੀ ਉਮਰ ਕਹਿ ਸਕਦੇ ਆਪਾਂ। ਹਾਂਜੀ। ਠੀਕ ਹੈ ਜੀ।
ਚਾਰ ਸਾਲ ਤੱਕ ਕੋਈ ਵੀ ਦਿੱਕਤ ਤੁਹਾਡੇ ਕੋਈ ਚਾਰਜ ਨਹੀਂ, ਕੁਝ ਵੀ ਨਹੀਂ ਜੀ।
ਹਾਂਜੀ।
ਦਸ ਸਾਲ ਤੱਕ ਮੋਟਰ ਫ੍ਰੀ ਆਫ ਕਾਸਟ ਪਏਗੀ।
ਓਕੇ। ਤੇ ਵੀਰੇ ਆਪਣੇ ਕੋਲ ਸਭ ਤੋਂ ਘੱਟ ਰੇਟ ਵਾਲੀ ਜਿਹੜੀ ਵਾਸ਼ਿੰਗ ਮਸ਼ੀਨ ਹੈ ਵੀਰੇ, ਕਿੰਨੇ ਕੁ ਦੀ ਰਹੂਗੀ?
ਸਟਾਰਟਿੰਗ ਸਰ ਆਪਣੇ ਕੋਲੇ ਆ ਜਾਂਦੀ ਹੈ ਜੀ, ਵੈਸੇ ਇਸ ਦਾ ਜੋ ਰੇਟ ਹੈਗਾ ਜੀ ਗਿਆਰਾਂ ਹਜ਼ਾਰ ਰੁਪਏ ਦਾ ਰੇਟ ਹੈ ਜੀ। ਇਹ ਤੇ ਵੀ ਹੁਣ ਅਲੱਗ ਤੋਂ ਡਿਸਕਾਊਂਟ ਆ ਗਿਆ ਜੀ, ਇਹ ਆਪਾਂ ਨੂੰ ਨੌ ਹਜ਼ਾਰ ਰੁਪਏ ਦੀ ਮਿਲ ਜੇਗੀ ਜੀ, ਸਿਰਫ ਸਿਰਫ ਨੌ ਹਜ਼ਾਰ ਰੁਪਏ ਦੇ ਸਟਾਰਟਿੰਗ ਜੀ, ਨਾਲੇ ਵਧੀਆ ਗਾਰੰਟੀ ਨਾਲ ਹੈ ਜੀ ਇਹਨਾਂ ਨੂੰ।
ਸੱਤ ਕਿਲੋ ਵਾਲੀ। ਹਾਂਜੀ। ਸਿਰਫ ਨੌ ਹਜ਼ਾਰ ਰੁਪਏ ਦੇ ਵਿੱਚ ਹੈ, ਨਾਲੇ ਵੀਰੇ ਵਧੀਆ ਕੁਆਲਿਟੀ ਦੀ, ਨਾ ਵਧੀਆ ਕੰਪਨੀ ਦੇ ਨਾਲੇ।
ਜੀ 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 ਵਰਲਪੂਲ ਦੀ ਹੈ, ਲੋਇਡ ਦੀ ਆ ਗਈ, ਵੋਲਟ ਐਲ ਜੀ ਦੀ ਮਿਲ ਜੇਗੀ ਜੀ।
ਠੀਕ ਹੈ ਜੀ। ਵਰਲਪੂਲ ਦੀ ਹੋ ਗਈ, ਵੋਲਟਾਸ ਦੀ ਹੋ ਗਈ, ਲੋਇਡ ਦੀ ਹੋ ਗਈ। ਹਾਂਜੀ।
ਤੇ ਬਾਕੀ ਆ ਫੁੱਲੀ ਆਟੋਮੈਟਿਕ ਮਸ਼ੀਨਸ ਆ ਗਈਆਂ ਜੀ।
ਫੁੱਲੀ ਆਟੋਮੈਟਿਕ ਮਸ਼ੀਨ ਹੈ ਵੀਰੇ।
ਹੁਣ ਜਿਹੜੀ ਫੁੱਲੀ ਦੇਖੋਗੇ ਤੁਸੀਂ ਸਰ, ਸਾਰੇ ਸਾਈਜ਼ ਆਪਣੇ ਕੋਲ ਮਿਲ ਜਾਣਗੇ ਜੀ, ਸੱਤ ਕਿਲੋ ਤੋਂ ਲੈ ਕੇ ਦਸ ਬਾਰਾਂ ਕਿਲੋ ਤੱਕ ਮਿਲ ਜਾਣਗੇ ਜੀ।
ਹਾਂਜੀ। ਹਾਂਜੀ।
ਜੰਬੋ ਟੱਬ ਵੀ ਆ ਜਾਂਦੇ ਨੇ ਜੀ ਸਾਰਿਆਂ ਦੇ ਵਿੱਚ, ਜੰਬੋ ਟੱਬਾ ਕਹਿੰਦੇ ਨੇ, ਬੜੇ ਟੱਬ ਸਾਈਜ਼ 'ਚ ਆ ਗਏ ਜੀ।
ਜੰਬੋ ਟੱਬ। ਹਾਂਜੀ।
ਠੀਕ ਹੈ ਸਰ, ਇਹਨਾਂ ਤੇ ਵੀ ਆਫਰ ਚੱਲ ਰਹੀ ਹੈ, ਸਿਰਫ ਦੋ ਹਜ਼ਾਰ ਰੁਪਏ ਮਹੀਨਾ ਕਿਸ਼ਤ ਹੈ ਜੀ।
ਠੀਕ ਹੈ। ਤੇ ਵੀਰੇ ਆਪਣੇ ਕੋਲ ਐਲ ਈ ਡੀ ਹੈਗੀ, ਜਿਵੇਂ ਆਪਣੇ ਸਾਈਜ਼ ਕਿੱਡਾ ਹੈਗਾ?
ਜਿਹੜੇ ਐਲ ਈ ਡੀ ਹੈ ਸਰ, ਇਹ ਪੈਂਹਠ ਇੰਚ ਤੱਕ ਸਰ ਡਿਸਪਲੇ ਲੱਗੀ ਹੋਈ ਹੈ ਜੀ ਆਪਣੇ, ਤੇ ਸਾਈਜ਼ ਆਪਣੇ ਕੋਲ ਪਚੱਤਰ ਪਚਾਸੀ ਵਾਲੇ ਵੀ ਮਿਲ ਜਾਣਗੇ ਜੀ।
ਪੈਂਹਠ ਇੰਚੀ। ਕੁਆਲਿਟੀ ਵੀਰੇ ਬੜੀ ਟੌਪ ਦੀ ਹੈ ਨਾ ਇਹਦੀ।
ਇਹ ਤਾਂ sir premium Q L E D ਆ ਗਈ ਸਰ, ਪੈਂਹਠ ਇੰਚ ਕਿਊ ਐਲ ਈ ਡੀ, ਨਾਲੇ ਦੋ ਸਾਲ ਦੀ ਫੁੱਲ ਵਾਰੰਟੀ।
ਓਕੇ। ਹਾਂਜੀ। ਓਕੇ।
ਇਹ ਤਾਂ ਕੰਪਨੀ ਵੱਲੋਂ ਫ੍ਰੀ ਫਿਟਿੰਗ ਹੈ, ਫ੍ਰੀ ਆਫਰ ਹੈ, ਆਲ ਓਵਰ ਇੰਡੀਆ ਫਿਟਿੰਗ ਹੈ, ਜਿੱਥੇ ਮਰਜ਼ੀ ਆਪਾਂ ਲਗਵਾ ਸਕਦੇ ਹਾਂ।
ਹਾਂਜੀ, ਜਿੱਥੇ ਮਰਜ਼ੀ ਆਪਾਂ ਲਗਵਾ ਸਕਦੇ ਹਾਂ।
ਬਿਲਕੁਲ ਜੀ। ਛੋਟੇ ਸਾਈਜ਼ 'ਚ ਵੀ ਆਪਣੇ ਕੋਲ ਮਿਲ ਜਾਏਗੀ ਜੀ, ਬੱਤੀ ਇੰਚੀ, ਚਾਲੀ ਇੰਚੀ, ਤਰਤਾਲੀ ਇੰਚੀ।
ਹਾਂਜੀ।
ਬ੍ਰਾਂਡ ਦੇ ਵਿੱਚ ਆਪਾਂ ਨੂੰ A to Z ਸਾਰੇ ਬ੍ਰਾਂਡਸ ਨੇ ਜੀ, ਛੋਟੇ ਤੋਂ ਛੋਟਾ ਬ੍ਰਾਂਡ ਵੀ, ਸਭ ਤੋਂ ਟੌਪ ਦਾ ਬ੍ਰਾਂਡ ਸੋਨੀ ਹੈ, ਉਹ ਵੀ ਆਪਣੇ ਕੋਲੇ ਆਪਣੇ ਕੋਲ ਸਾਰੀ ਰੇਂਜ ਮਿਲੇਗੀ ਜੀ।
ਹਾਂਜੀ। ਓਕੇ ਜੀ। ਹਾਂਜੀ। ਤੇ ਆਪਣੇ ਕੋਲ ਇਹਨਾਂ ਦੇ ਉੱਪਰ ਹੀ ਫਾਈਨਾਂਸ ਹੋ ਜਾਊਗਾ?
ਇਹਨਾਂ ਉੱਪਰ ਵੀ ਫਾਈਨਾਂਸ ਹੋ ਜਾਏਗਾ। ਇਹ ਤੇ ਵੀ ਆਫਰ ਚੱਲ ਰਹੀ ਸਰ, ਦੋ ਹਜ਼ਾਰ ਰੁਪਏ ਮਹੀਨਾ ਕਿਸ਼ਤ, ਜਿਹੜਾ ਮਰਜ਼ੀ ਸਾਈਜ਼ ਲੈ ਲਓ ਇਸ 'ਚ ਵੀ ਤੁਸੀਂ।
ਓਕੇ, ਜਿਹੜਾ ਮਰਜ਼ੀ ਲੈ ਸਕਦੇ।
ਹਾਂਜੀ ਹਾਂਜੀ ਹਾਂਜੀ।
ਤੇ ਆਪਣੇ ਕੋਲ ਵੀਰੇ ਆ ਗਈ ਆਪਣੇ ਕੋਲ ਸਾਊਂਡ ਬਾਰ।
ਉਸ ਤੋਂ ਬਾਅਦ ਹਾਂਜੀ ਸਰ, ਜਿਹੜੀ ਐਲ ਈ ਡੀ ਹੁਣ ਅੱਜ ਕੱਲ੍ਹ ਸਾਊਂਡ ਬਾਰਸ ਚੱਲ ਰਹੀਆਂ ਨੇ ਜੀ, ਆਪਣੇ ਕੋਲ J B L company ਦੀ ਮਿਲ ਜੇਗੀ ਜੀ, ਬੋਟ ਦੀ ਮਿਲ ਜੇਗੀ ਤੇ ਟੋਰੈਟੋ ਦੀ ਮਿਲ ਜੇਗੀ ਜੀ।
ਹਾਂਜੀ। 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 ਟੋਰੈਟੋ ਦੀ ਵੀ ਹੈਗੀ ਆਪਣੇ ਕੋਲ।
ਹਾਂਜੀ ਸਰ, ਸਾਰੀ ਰੇਂਜ ਆਪਣੇ ਕੋਲੇ ਅਵੇਲੇਬਲ ਹੈ ਜੀ। ਇਸ
ਹਾਂਜੀ। ਤੇ ਆਪਣੇ ਕੋਲ ਆ ਗਏ ਵੀਰੇ ਲੈਪਟਾਪ।
ਨਾਲ ਲੈਪਟਾਪਸ ਆ ਗਏ ਸਰ ਇਸ ਦੇ ਜੀ।
ਹਾਂਜੀ।
ਲੈਪਟਾਪ ਆਪਣਾ ਐਚ ਪੀ ਕੰਪਨੀ ਦੇ ਆਣਗੇ ਜੀ, ਸਾਰੇ ਸਾਰੀ ਰੇਂਜ ਮਿਲ ਜਾਏਗੀ ਸਰ, ਛੋਟੇ ਬੜਾ ਜਿਹੜਾ ਮਰਜ਼ੀ ਸਰ ਐਡੀਸ਼ਨ ਲੈ ਲਓ, ਸਾਰੇ ਮਿਲ ਜਾਣਗੇ ਜੀ ਆਪਣੇ ਕੋਲੇ।
ਸਾਰੇ ਮਿਲ ਜਾਣਗੇ ਵੀਰੇ ਆਪਣੇ ਕੋਲ? ਹਾਂਜੀ। ਓਕੇ ਜੀ।
ਇਹ ਫਰੰਟ ਲੋਡ ਮਸ਼ੀਨਸ ਆ ਗਈਆਂ ਸਰ ਆਪਣੀਆਂ ਜੀ, ਜਿਵੇਂ ਆਪਣਾ ਟੌਪ ਲੋਡ ਕਹਤੇ ਆਟੋਮੈਟਿਕ ਹੈ, ਇਸ ਤਰ੍ਹਾਂ ਹੀ ਸਰ ਫਰੰਟ ਲੋਡ ਦੀ ਰੇਂਜ ਹੈ ਜੀ।
ਹਾਂਜੀ। ਓਕੇ ਜੀ।
ਇਹ ਸਰ ਆਪਣੀ ਜਿਵੇਂ ਸਟਾਰਟਿੰਗ ਜਿਵੇਂ ਮੰਨ ਕੇ ਚੱਲੋ ਵੀ ਇਹ ਵੀ ਹੋ ਜਾਂਦੀ ਹੈ ਜੀ ਪੈਂਤੀ ਹਜ਼ਾਰ ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ।
ਹਾਂਜੀ।
ਇਹਨਾਂ ਤੇ ਵੀ ਸਰ ਆਫਰ ਚੱਲ ਰਹੀ ਹੈ ਪੱਚੀ ਸੌ ਰੁਪਏ ਮਹੀਨਾ ਕਿਸ਼ਤ ਦੀ ਸਿਰਫ।
ਤੇ ਵੀਰੇ ਇਹਦੇ ਵਿੱਚ ਬ੍ਰਾਂਡ ਕਿਹੜੇ ਕਿਹੜੇ ਹੋਣਗੇ ਆਪਣੇ ਕੋਲ?
ਇਹ 'ਚ ਸਰ ਆਪਣੇ ਕੋਲੇ ਦੋ ਪ੍ਰੀਮੀਅਮ ਬ੍ਰਾਂਡਸ ਨੇ ਜੀ, ਇੱਕ ਐਲ ਜੀ ਆ ਗਿਆ ਸਰ, ਇੱਕ ਬੋਸ਼ ਆ ਗਿਆ ਜੀ।
ਇੱਕ ਬੋਸ਼। ਹਾਂਜੀ।
ਦੋਨੋਂ ਪ੍ਰੀਮੀਅਮ ਬ੍ਰਾਂਡ ਨੇ, ਦੋਨੋਂ ਹੀ ਆਪਣੇ ਕੋਲ ਅਵੇਲੇਬਲ ਨੇ ਸਰ।
ਹਾਂਜੀ। ਤੇ ਵੀਰੇ ਉਸ ਤੋਂ ਬਾਅਦ ਆਪਣੇ ਕੋਲ ਮਾਈਕ੍ਰੋਵੇਵ।
ਠੀਕ ਹੈ ਜੀ। ਉਸ ਤੋਂ ਬਾਅਦ ਮਾਈਕ੍ਰੋਵੇਵਸ ਆ ਗਏ ਸਰ।
ਹਾਂਜੀ।
ਮਾਈਕ੍ਰੋਵੇਵ ਸਰ ਆਪਣੇ ਕੋਲੇ I F B ਦਾ ਮਿਲ ਜਾਏਗਾ ਤੇ ਐਲ ਜੀ ਦਾ ਮਿਲ ਜਾਏਗਾ ਜੀ।
ਜੀ।
ਇਹਦੀ ਵੀ ਆਪਣੇ ਕੋਲ ਫੁੱਲ ਰੇਂਜ ਮਿਲੇਗੀ, ਜਿੰਨੇ ਮਰਜ਼ੀ ਤੁਸੀਂ ਤੀਹ ਲੀਟਰ ਤੱਕ ਦੇ ਸਾਈਜ਼ ਆਪਣੇ ਕੋਲੇ ਅਵੇਲੇਬਲ ਨੇ ਜੀ। ਇਹ ਫਾਈਨਾਂਸ ਇਹ ਤੇ ਵੀ ਅਵੇਲੇਬਲ ਹੈ ਜੀ।
ਫਾਈਨਾਂਸ ਇਹਦੇ ਉੱਪਰ ਵੀ ਹੋ ਜਾਊਗਾ, ਜਿਹਦੇ ਮਰਜ਼ੀ ਆਪਾਂ ਕਰਵਾ ਸਕਦੇ ਨੇ ਵੀਰੇ।
ਇਹ ਤੇ ਵੀ ਤੁਸੀਂ ਦੇਖੋਗੇ ਸਰ, ਸਟਾਰਟਿੰਗ ਇਹ ਤੇ ਵੀ ਹਜ਼ਾਰ ਰੁਪਏ ਮਹੀਨਾ ਕਿਸ਼ਤ ਦੇ ਹੈ ਜੀ।
ਠੀਕ ਹੈ, ਕੀ ਬਾਤ ਹੈ ਵੀਰੇ।
ਤੇ ਬਾਕੀ ਸਮਾਲ ਅਪਲਾਈਐਂਸਸ ਆ ਜਾਂਦੇ ਨੇ ਜੀ, ਆਹ ਸਾਰੇ ਆ ਗਏ ਆਪਣੇ ਕਿਚਨ ਅਪਲਾਈਐਂਸਸ ਆ ਗਏ ਜੀ, Home ਹੇਅਰ ਡਰਾਇਰਸ ਆ ਗਏ, ਟੋਸਟਰ ਆ ਗਏ, ਬਲੈਂਡਰ ਆ ਗਿਆ, ਕੈਟਲ ਆ ਗਈ, ਜੋ ਵੀ ਛੋਟੀਆਂ ਇੰਡਕਸ਼ਨ ਵਗੈਰਾ ਇਹ ਸਰ।
ਹਾਂਜੀ। ਹਾਂਜੀ। ਹਾਂਜੀ, ਬਾਕੀ ਆਰ ਓ ਵੀ ਆ ਗਿਆ ਨਾ ਵੀਰੇ ਆਪਣੇ ਕੋਲ।
ਹਾਂਜੀ ਹਾਂਜੀ, ਆਰ ਓ ਵੀ ਮਿਲ ਜਾਣਗੇ ਜੀ ਆਪਣੇ ਕੋਲੇ ਸਾਰੀ ਰੇਂਜ ਦੀ ਜੀ।
ਹਾਂਜੀ ਵੀਰੇ, ਮਤਲਬ ਕਿ ਇਹਦੇ ਵਿੱਚ ਬ੍ਰਾਂਡ ਸਾਰੇ ਹੋਣਗੇ ਲਗਭਗ?
ਇਹ 'ਚ ਵੀ ਸਰ ਸਾਰੇ ਮਿਲ ਜਾਣਗੇ ਜੀ ਆਪਣੇ, ਲਿਵ ਪਿਓਰ ਦਾ ਮਿਲ ਜਾਏਗਾ, ਕੈਂਟ ਦਾ ਮਿਲ ਜਾਏਗਾ, ਐਕੁਆਗਾਰਡ ਦਾ ਮਿਲ ਜਾਏਗਾ ਜੀ, ਸਾਰੀ ਰੇਂਜ ਆਪਣੇ ਕੋਲੇ ਮਿਲੇਗੀ ਜੀ ਇਹ।
ਹਾਂਜੀ, ਓਕੇ ਜੀ, ਠੀਕ ਹੈ ਜੀ। ਤੇ ਵੀਰੇ ਨੈਕਸਟ ਆ ਗਿਆ ਆਪਣੇ ਕੋਲ ਰੈਫਰੀਜਰੇਟਰ, ਦਿਖਾ ਦਈਏ।
ਹਾਂਜੀ ਸਰ, ਆਜੋ ਰੈਫਰੀਜਰੇਟਰ ਤੁਹਾਨੂੰ ਦਿਖਾਈਏ ਜੀ।
ਹਾਂਜੀ, ਸਿੰਗਲ ਡੋਰ, ਡਬਲ ਡੋਰ ਹੋ ਗਿਆ, ਸਾਈਡ ਬਾਈ ਸਾਈਡ ਆਪਾਂ ਕਹਿ ਸਕਦੇ ਜਿਵੇਂ ਆਪਣਾ ਅਲਮਾਰੀ ਵਾਂਗੂ ਖੁੱਲਦਾ ਹੁੰਦਾ।
ਹਾਂਜੀ ਹਾਂਜੀ ਸਰ, ਬਿਲਕੁਲ, ਆਜੋ ਮੈਂ ਤੁਹਾਨੂੰ ਦਿਖਾਣਾ ਸਰ।
ਹਾਂਜੀ
ਆਹ ਦੇਖੋ ਜੀ, ਇਹ ਅਲਮਾਰੀ ਟਾਈਪ ਫਰਿੱਜ ਆ ਗਿਆ ਸਰ ਆਪਣਾ ਜੀ।
ਹਾਂਜੀ, ਇਹਨੂੰ ਆਪਾਂ ਬੋਲਦੇ ਹਾਂ ਸਾਈਡ ਬਾਈ ਸਾਈਡ ਹੈ ਨਾ ਵੀਰੇ?
ਇਹਨੂੰ ਸਾਈਡ ਬਾਈ ਸਾਈਡ ਬੋਲਦੇ ਆ ਸਰ।
ਹਾਂਜੀ, ਬੜਾ ਘੈਂਟ ਹੈ ਨਾ ਵੀ ਫਰਿੱਜ,
ਬਹੁਤ ਵਧੀਆ ਸਰ ਸਾਈਜ਼ ਆ ਗਿਆ, ਸਾਢੇ ਛੇ ਸੌ ਲੀਟਰ ਦੇ ਵਿੱਚ ਆ ਗਿਆ ਜੀ ਇਹ।
ਸਾਢੇ ਛੇ ਸੌ ਲੀਟਰ ਦੇ ਵਿੱਚ ਹੈ, ਕਿਆ ਬਾਤ ਹੈ।
ਜੀ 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 ਇਹ ਤੇ ਸਰ ਇਸ ਟਾਈਮ ਬਹੁਤ ਅੱਛੀ ਆਫਰ ਚੱਲ ਰਹੀ ਹੈ ਸਰ, ਅਗਰ ਕ੍ਰੈਡਿਟ ਕਾਰਡ ਤੇ ਕੋਈ ਕਸਟਮਰ ਬਾਏ ਕਰਦਾ ਜੀ, ਬਾਰਾਂ ਹਜ਼ਾਰ ਰੁਪਏ ਦਾ ਇਨਸਟੈਂਟ ਡਿਸਕਾਊਂਟ ਹੈ।
ਹਾਂਜੀ, ਬਾਰਾਂ ਹਜ਼ਾਰ ਰੁਪਏ ਦਾ ਡਿਸਕਾਊਂਟ ਇਹ ਵਾਲੇ ਫਰਿੱਜ ਦੇ ਉੱਪਰ
ਹਾਂਜੀ ਹਾਂਜੀ, ਨਾਲ ਦੀ ਨਾਲ ਸਰ ਬਾਰਾਂ ਹਜ਼ਾਰ ਰੁਪਏ ਘੱਟ ਜਾਏਗਾ ਜੀ।
ਖਾਤੇ 'ਚ, ਕਿਆ ਬਾਤ।
ਕੋਈ ਕਿਸ਼ਤਾਂ ਨਹੀਂ, ਕੋਈ ਕੁਛ ਨਹੀਂ, ਕਿਸ਼ਤਾਂ ਵੀ ਕਰਾਉਣਾ ਚਾਹੇ ਤਾਂ ਵੀ ਹੋ ਜਾਣਗੀਆਂ ਜੀ।
ਠੀਕ ਹੈ ਜੀ।
ਠੀਕ ਹੈ ਜੀ, ਆਹ ਫਰਿੱਜ ਆ ਗਿਆ ਸਰ, ਇਹ ਤੇ ਵੀ ਬਹੁਤ ਅੱਛਾ ਡਿਸਕਾਊਂਟ ਚੱਲ ਰਿਹਾ ਸਰ।
ਹਾਂਜੀ ਹਾਂਜੀ, ਇਹ ਵੀਰੇ ਬੜਾ ਵਧੀਆ ਨਾ।
ਇਹ ਤੁਸੀਂ ਦੇਖੋਗੇ ਸਰ, ਇਹ ਵੀ ਆ ਗਿਆ, ਨਾਲ ਕਲਰ ਵੀ ਬਿਲਕੁਲ ਨਿਊ ਆ ਗਿਆ ਜੀ, ਬਲੈਕ ਕਲਰ ਆ ਗਿਆ, ਬਹੁਤ ਡਿਮਾਂਡ ਦੇ ਵਿੱਚ ਹੈ ਜੀ।
ਹਾਂਜੀ ਜੀ ਵੀਰੇ, ਬੜਾ ਵਧੀਆ।
ਇਹ ਇਸ ਤੇ ਵੀ ਸਰ ਆਪਣੀ ਸਿਰਫ ਜਿਹੜੀ ਈ ਐਮ I ਦੇਖੋ, ਸਾਢੇ ਉੱਨੀ ਸੌ ਰੁਪਏ ਮਹੀਨੇ ਦੀ ਈ ਐਮ I, ਕਿਸ਼ਤ ਵੀ ਹੈ ਤੇ ਸਾਢੇ ਉੱਨੀ ਸੌ ਰੁਪਏ ਭਰ ਕੇ ਲੈ ਜਾਓ ਚਾਹੇ, ਤਾਂ ਵੀ ਦੋਨੋਂ ਚੀਜ਼ਾਂ ਆ ਗਈਆਂ।
ਸਾਢੇ ਉੱਨੀ ਸੌ ਰੁਪਏ ਦੇ ਵਿੱਚ ਮੰਥ ਦੀ ਕਿਸ਼ਤ, ਮੰਥ ਦੀ ਕਿਸ਼ਤ। ਠੀਕ ਹੈ ਜੀ,
ਬਾਕੀ ਆ ਡਬਲ ਡੋਰ ਆ ਗਈ ਸਰ, ਸਾਰੀ ਰੇਂਜ ਆ ਗਈ ਇਸ 'ਚ, ਇਹ 'ਚ ਸਾਰੇ ਸਾਈਜ਼ ਮਿਲ ਜਾਣਗੇ ਆਪਣੇ, ਢਾਈ ਸੌ ਲੀਟਰ ਤੋਂ ਸਟਾਰਟ ਹੋ ਕੇ ਜਿੰਨੇ ਮਰਜ਼ੀ ਉੱਪਰ ਰੇਂਜ ਤੱਕ ਸਰ ਤੁਸੀਂ ਲੈ ਸਕਦੇ ਹੋ ਇਹ।
ਡਬਲ ਡੋਰ ਆ ਗਿਆ ਜੀ। ਨੈਕਸਟ ਵੀਰੇ ਆਪਣੇ ਕੋਲ ਕੀ ਆ ਗਿਆ?
ਬਾਕੀ ਸਰ ਆਪਣੇ ਕੋਲ ਉਸ ਤੋਂ ਅੱਗੇ ਚਿਮਨੀਜ਼ ਆ ਗਈਆਂ ਜੀ।
ਚਿਮਨੀਜ਼ ਵੀਰੇ।
ਚਿਮਨੀਜ਼ ਆਪਣੇ ਕੋਲ ਸਾਰੀਆਂ ਅਵੇਲੇਬਲ ਆ ਗਏ ਸਰ, ਸਾਰੇ ਸਾਈਜ਼ਸ ਆ ਗਏ।
ਹਾਂਜੀ,
ਇਹਦੇ ਵਿੱਚ ਆਫਰ ਚੱਲ ਰਹੀ ਹੈ ਸਰ, ਦਸ ਸਾਲ ਦੀ ਇਹਨਾਂ ਦੀ ਵਾਰੰਟੀ ਹੈ ਜੀ ਮੋਟਰ ਦੀ ਜੀ।
ਦਸ ਸਾਲ ਦੀ ਵਾਰੰਟੀ ਚਿਮਨੀ ਦੀ।
ਹਾਂਜੀ ਹਾਂਜੀ ਹਾਂਜੀ, ਇਹ 'ਚ ਸਰ ਆ ਵੀ ਸਾਈਜ਼ ਆ ਜਾਣਗੇ, ਗਲਾਸ ਦੇ ਵਿੱਚ ਆ ਜਾਏਗਾ ਜੀ, ਇੱਕ ਐਲ ਸੀ ਡੀ ਲੁੱਕ ਦੇ ਵਿੱਚ ਆ ਜਾਏਗਾ ਜੀ, ਤੇ ਇਹ ਤਿੰਨ ਫੁੱਟ ਦੇ ਕਿਸੇ ਦੇ ਬੜਾ ਚਿਮਨੀ ਲਗਾਉਂਦਾ ਹੁੰਦਾ ਜੀ, ਤਿੰਨ ਫੁੱਟ ਵਾਲੀ ਵੀ ਆ ਜਾਏਗੀ ਸਰ ਆਪਣੇ ਕੋਲ।
ਠੀਕ ਹੈ ਜੀ, ਠੀਕ ਹੈ ਜੀ।
ਇਸੇ ਕੰਪਨੀ ਦੇ ਸਰ ਗੀਜ਼ਰਸ ਵੀ ਆ ਜਾਂਦੇ ਨੇ ਜੀ, ਜਿਹੜੇ ਗੀਜ਼ਰ ਦੀ ਗਾਰੰਟੀ ਹੈ ਇਹ ਵੀ ਦਸ ਦਸ ਸਾਲ ਦੀ ਗੀਜ਼ਰ ਦੀ ਗਾਰੰਟੀ ਚੱਲ ਰਹੀ ਹੈ ਜੀ।
ਹੂੰ, ਦਸ ਦਸ ਸਾਲ ਦੀ।
ਨਹੀਂ ਆਮ ਦੋ ਸਾਲ ਤਿੰਨ ਸਾਲ ਦੇ, ਦਸ ਸਾਲ ਦੀ ਗਾਰੰਟੀ ਦੇ ਰਹੇ ਨੇ ਸਰ ਇਹ ਗੀਜ਼ਰ ਦੇ ਜੀ।
ਠੀਕ ਹੈ ਵੀਰੇ।
ਇਹ ਸਾਰੀ ਰੇਂਜ ਸਰ ਗੀਜ਼ਰਸ ਦੀ ਆ ਜਾਏਗੀ ਜੀ, ਸਾਰੇ ਬ੍ਰਾਂਡਸ ਮਿਲ ਜਾਣਗੇ ਆਪਣੇ ਕੋਲੇ, ਹੈਵਲਸ ਦਾ, ਕ੍ਰੰਪਟਨ ਦਾ, ਓਰੀਐਂਟ ਦਾ, ਇੰਡੋ ਦਾ, ਮਾਈਡੀਆ ਕੈਰੀਅਰ, ਸਾਰੇ ਸਰ ਅਵੇਲੇਬਲ ਨੇ ਜੀ।
ਹਾਂਜੀ ਹਾਂਜੀ ਹਾਂਜੀ, ਬੜਾ ਡਿਮਾਂਡ ਦੇ ਵਿੱਚ ਚੱਲ ਰਿਹਾ ਆਈਫੋਨ ਸੋਲਾਂ ਪ੍ਰੋ, ਇੱਦਾਂ ਦੇ ਆਪਣੇ ਕੋਲ ਮਿਲ ਜਾਣਗੇ ਵੀਰੇ?
ਜੀ ਹਾਂਜੀ ਹਾਂਜੀ ਸਰ, ਆਈਫੋਨ ਸੋਲਾਂ ਪ੍ਰੋ ਐਕਚੁਅਲੀ ਹੁਣੀ ਲਾਂਚ ਹੋਇਆ ਜੀ, ਤਾਂ ਆਪਣੇ ਕੋਲ ਆਈਫੋਨਸ ਦੀ ਵੀ ਸਾਰੀ ਰੇਂਜ ਅਵੇਲੇਬਲ ਮਿਲੂਗੀ ਜੀ, ਹੰਡਰਡ ਪਰਸੈਂਟ ਮਿਲੇਗੀ ਜੀ।
ਹਾਂਜੀ, ਪਰ ਮਿਲ ਜੂਗੀ। ਹਾਂਜੀ
ਆਈਫੋਨ ਪੰਦਰਾਂ ਵੀ ਹੈ ਤਾਂ ਉਹ ਤਾਂ ਚੱਲ ਹੀ ਰਿਹਾ, ਉਹ ਵੀ ਮਿਲ ਜਾਏਗਾ, ਰੈਡੀ ਸਟਾਕ ਹੁੰਦਾ ਜੀ।
ਹਾਂਜੀ, ਓਕੇ ਜੀ,
ਸੋਲਾਂ ਵੀ ਜਦੋਂ ਮਾਰਕੀਟ 'ਚ ਆਇਆ ਤਾਂ ਨਾਲ ਦੀ ਨਾਲ ਆਪਣੇ ਕੋਲ ਮਿਲੇਗਾ ਜੀ।
ਠੀਕ ਹੈ ਜੀ।
ਨਾਰਮਲੀ ਕੀ ਹੁੰਦਾ, ਲੋਕ ਬਲੈਕ ਤੇ ਵੇਚਦੇ ਨੇ ਜੀ, ਵੀ ਆਮ ਰੇਟ ਨਾਲੋਂ ਵਧਾ ਕੇ ਦਿੰਦੇ ਨੇ ਵੀ ਹਾਂਜੀ ਮਾਰਕੀਟ ਬਲੈਕ ਹੈ, ਲੇਕਿਨ ਆਪਣੇ ਕੋਲੇ ਜੋ ਤੁਸੀਂ ਦੇਖੋਗੇ ਰੇਟ ਚੱਲ ਰਿਹਾ ਜੈਨੂਅਨ ਹੈ, ਉਹੀ ਰੇਟ ਤੇ ਮਿਲੇਗਾ ਜੀ।
ਹੂੰ, ਹਾਂਜੀ, ਆਪਣਾ ਉਵੇਂ ਨਹੀਂ ਹੈਗਾ ਜੋ ਚੱਲਦਾ ਹੋਇਆ। ਉਸ ਤੋਂ ਬਾਅਦ ਵੀਰੇ ਆਪਣੇ ਕੋਲ ਪੱਖੇ ਆ ਗਏ ਜੀ।
ਹਾਂਜੀ ਬ੍ਰਦਰ, ਆਪਣੇ ਕੋਲੇ ਸਰ ਫੈਨਸ ਦੀ ਸਾਰੀ ਰੇਂਜ ਆ ਜਾਏਗੀ ਜੀ, ਸਿੰਪਲ ਰੇਂਜ ਵੀ ਹੈਗੀ, ਡੈਕੋਰੇਟਿਵ ਫੈਨਸ ਵੀ ਮਿਲ ਜਾਣਗੇ, ਇਨਫੈਕਟ ਝੂਮਰ ਵਾਲੇ ਫੈਨਸ ਵੀ ਮਿਲ ਜਾਣਗੇ ਆਪਾਂ ਅਗਰ ਹਾਈ ਰੇਂਜ 'ਚ ਜਾਣਾ ਚਾਹੁੰਦੇ ਹਾਂ ਜੀ ਆਪਾਂ।
ਹਾਂਜੀ, ਠੀਕ ਹੈ ਜੀ, ਸਾਰੇ ਮਿਲ ਜਾਣਗੇ ਮਤਲਬ ਕਿ ਆਪਣੇ ਕੋਲ।
ਹਾਂਜੀ ਹਾਂਜੀ ਹਾਂਜੀ, ਇਹ ਜਿਵੇਂ ਬ੍ਰਾਂਡਸ ਦੇ ਵਿੱਚ ਆਪਣੇ ਸਰ ਆਪਣੇ ਕੋਲ ਹੈਵਲਸ ਦਾ ਆ ਗਿਆ ਜੀ, ਓਰੀਐਂਟ ਦਾ ਮਿਲ ਜਾਏਗਾ, ਬਜਾਜ ਦਾ ਮਿਲ ਜਾਏਗਾ, ਇੰਡੋ ਦਾ ਮਿਲ ਜਾਏਗਾ, ਆਪਾਂ ਸਾਰੇ ਪ੍ਰੀਮੀਅਮ ਬ੍ਰਾਂਡ ਹੀ ਹੋਣਗੇ ਜੀ।
ਤੇ ਵੀਰੇ ਉਸ ਤੋਂ ਬਾਅਦ, ਹਾਂਜੀ ਹਾਂਜੀ ਬੋਲੋ। ਹਾਂਜੀ ਹਾਂਜੀ, ਸਾਰੇ ਮਿਲ ਜਾਣਗੇ ਪ੍ਰੀਮੀਅਮ ਬ੍ਰਾਂਡ।
ਜੀ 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 ਜੀ
ਠੀਕ ਹੈ ਜੀ। ਨੈਕਸਟ ਵੀਰੇ ਆਪਣੇ ਕੋਲ ਗੀਜ਼ਰ ਆ ਗਏ।
ਹਾਂਜੀ ਹਾਂਜੀ, ਇਹ ਬ੍ਰਦਰ ਇਹ ਛੋਟੇ ਜਿਹੇ ਆਉਂਦੇ ਨੇ ਆਪਣੇ, ਕਿਚਨ ਗੀਜ਼ਰ ਕਹਿੰਦੇ ਨੇ ਜੀ ਆਪਾਂ ਇਹਨਾਂ ਨੂੰ।
ਵੀਰੇ ਇਹ ਨੇ ਛੋਟੇ ਕਿਉਂ ਨੇ?
ਇਹ ਤਿੰਨ ਲੀਟਰ ਦੇ ਹੁੰਦੇ ਨੇ।
ਹਾਂਜੀ, ਠੀਕ ਹੈ।
ਇਹ ਬੇਸਿਕਲੀ ਉੱਥੇ ਕੰਮ ਆਉਂਦੇ ਜਿਵੇਂ ਆਪਾਂ ਕਿਚਨ ਦੇ ਵਿੱਚ ਬਰਤਨ ਵਗੈਰਾ ਵਾਸ਼ ਕਰਨ ਵਾਸਤੇ ਆਪਾਂ ਨੂੰ ਠੰਡਾ ਪਾਣੀ ਆਪਾਂ ਨੂੰ ਔਖਾ ਲੱਗਦਾ ਜੀ ਕਰਦੇ, ਤੇ ਉੱਥੇ ਲੱਗਣ ਵਾਸਤੇ ਆ ਗਏ ਜੀ ਇਹ।
ਠੰਡ ਹੁੰਦੀ ਹੈ ਕਈ ਵਾਰ। ਹਾਂਜੀ, ਠੀਕ ਹੈ ਜੀ,
ਇਹ ਵੀ ਐ ਮੰਨ ਲਓ ਵੀ ਆਪਣੇ ਨਾਲ ਨਾਲ ਗਰਮ ਪਾਣੀ ਜਿਵੇਂ ਤੁਸੀਂ ਚਲਾ ਕੇ ਰੱਖੋਗੇ ਉਹਨਾਂ ਦਾ ਗਰਮ ਪਾਣੀ ਰੈਗੂਲਰ ਮਿਲਦਾ ਰਹਿੰਦਾ ਜੀ ਇਹ।
ਓਕੇ ਜੀ। ਤੇ ਹੁਣ ਆਪਾਂ ਵੀਡੀਓ ਤੇ ਕਰਦੇ ਐਂਡ। ਤੇ ਵੀਰੇ ਹੁਣ ਆਪਣਾ ਐਡਰੈਸ ਬੋਲ ਦਿਓ ਵੀਰੇ ਮਾੜਾ ਜਿਹਾ।
ਜੀ ਐਡਰੈਸ ਮੈਂ ਤੁਹਾਨੂੰ ਦੁਬਾਰਾ ਦੱਸਦਾ ਬ੍ਰਦਰ ਆਪਣਾ ਜੀ, ਵੀਤਰਾਗ ਇਲੈਕਟ੍ਰੋਨਿਕਸ ਹੈ ਜੀ, ਲੋਹਾ ਬਾਜ਼ਾਰ ਦੇ ਵਿੱਚ, ਯਸ਼ ਚੌਧਰੀ ਮਾਰਕੀਟ ਦੇ ਬਿਲਕੁਲ ਆਪੋਜ਼ਿਟ, ਕਲਸੀ ਡਾਕਟਰ ਦੇ ਨਾਲ, ਠੀਕ ਹੈ ਜੀ।
ਜੀ ਹਾਂਜੀ,
ਤੇ ਆਪਣੀ ਸ਼ਾਪ ਜਿਹੜੀ ਦੋ ਸਾਈਡ ਤੋਂ ਓਪਨ ਹੈ ਜੀ, ਸੂਏ ਵਾਲੀ ਸਾਈਡ ਤੇ ਵੀ ਆਪਣਾ ਡੋਰ ਹੈ ਜੀ ਤੇ ਫਰੰਟ ਸਾਈਡ ਤੇ ਵੀ ਆ ਗਿਆ ਜੀ।
ਠੀਕ ਹੈ ਜੀ, ਬਾਜ਼ਾਰ ਵਾਲੇ ਸਾਈਡ। ਠੀਕ ਹੈ ਜੀ। ਤੇ ਵੀਰੇ ਹੁਣ ਕੋਈ ਆਫਰ ਵੀ ਦੇ ਦਿਓ ਸਾਨੂੰ।
ਆਫਰ ਬ੍ਰਦਰ, ਇਸ ਟਾਈਮ ਦੀਵਾਲੀ ਦੀ ਆਫਰਸ ਹੀ ਆਫਰ ਨੇ। ਸਭ ਤੋਂ ਪਹਿਲਾਂ ਜਿਹੜਾ ਰੇਟ ਦੇ ਆਫਰ ਆ ਗਏ ਜੀ।
ਹਾਂਜੀ,
ਉਸ ਤੋਂ ਬਾਅਦ ਹਰੇਕ ਜੋ ਵੀ ਤੁਸੀਂ ਆਈਟਮ ਸਾਡੇ ਤੋਂ ਲੈ ਕੇ ਜਾ ਰਹੇ ਹੋ ਜੀ, ਚਾਹੇ Free Gift ਹੈਗਾ ਹੀ ਹੈਗਾ, ਚਾਹੇ ਤੁਸੀਂ ਹਜ਼ਾਰ ਰੁਪਏ ਦੀ ਆਈਟਮ ਵੀ ਲੈ ਕੇ ਜਾ ਰਹੇ ਹੋ, ਤੁਹਾਨੂੰ ਉਹਦੇ ਨਾਲ ਵੀ ਸਰ Free Gift ਮਿਲੇਗਾ ਹੀ ਮਿਲੇਗਾ ਜੀ।
ਨਾਲ Free Gift ਆ ਜੀ। ਠੀਕ ਹੈ ਜੀ।
ਬਾਕੀ ਆਪਣੇ ਬੜੇ ਗਿਫਟ ਜਿਹੜੇ ਆ ਗਏ ਸਰ ਆਪਣੇ, ਜਿਵੇਂ ਸਾਈਡ ਬਾਈ ਸਾਈਡ ਫ੍ਰਿਜ ਆ ਗਏ, ਅਲਮਾਰੀ ਟਾਈਪ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਲੋਕਲ ਲੈਂਗੁਏਜ, ਉਹਦੇ ਨਾਲ ਆਪਣੇ ਸਰ ਤਿੰਨ ਹਜ਼ਾਰ ਰੁਪਏ ਤੱਕ ਦਾ ਬੈਗ ਵੀ ਨਾਲ ਫ੍ਰੀ ਹੈ ਸਰ ਆਪਣੇ ਉਸਦੇ ਜੀ।
ਹਾਂਜੀ, ਸ਼ੇਅਰ ਕਰ ਦਿਓ ਪਰ ਨਾ ਵੀਡੀਓ ਉਹਨਾਂ ਕਹਿ ਦਿਓ।
ਹਾਂਜੀ ਹਾਂ ਸਰ, ਸ਼ੇਅਰ ਸਰ ਜ਼ਰੂਰ ਕਰਿਓ ਜੀ ਵੀਡੀਓ।
ਹਾਂਜੀ,
ਜਿਹੜਾ ਸ਼ੇਅਰ ਕਰਕੇ ਆਏਗਾ ਵੀਰ ਦੀ ਵੀਡੀਓ, ਉਹਨਾਂ ਨੂੰ ਅਸੀਂ ਐਕਸਟਰਾ ਡਿਸਕਾਊਂਟ ਹੋਰ ਵੀ ਦਵਾਂਗੇ ਜੀ।
ਲਾਈਕ ਸ਼ੇਅਰ ਐਂਡ ਫੋਲੋ ਕਰ ਲਿਓ। ਬੜਾ ਘੈਂਟ ਬਾਈ ਹੋਰਾਂ ਦਾ ਕੰਮ ਆ। dhuri ਸ਼ਹਿਰ, ਜ਼ਿਲ੍ਹਾ sangrur ਦੇ ਵਿੱਚ, ਨੀਅਰ ਯਸ਼ ਚੌਧਰੀ ਮਾਰਕੀਟ ਦੇ ਵਿੱਚ ਆ ਜਾਓ ਫਿਰ ਵੀਹ ਤਰਾਗ ਏਸੀ ਐਂਡ ਇਲੈਕਟ੍ਰੋਨਿਕ ਦੇ ਉੱਪਰ। ਤੇ ਬਾਕੀ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।